ਕੁੜੀਆਂ ਦਾ ਸਟਰੋਂਗ ਹੋਣ ਦੀ ਤੁਸੀਂ ਗੱਲ ਕਹੀ ਹੈ ਨਾ, ਲੇਕਿਨ ਕਹਿੰਦੇ ਨੇ ਕਿ ਮੂੰਹਫੱਟ ਹੋਣਾ ਸਟਰੋਂਗ ਹੋਣ ਦੇ ਖਾਮਿਆਜ਼ੇ ਬਹੁਤ ਨੇ।
ਨਹੀਂ, ਮੂੰਹਫੱਟ ਨਹੀਂ ਹੋਣਾ ਚਾਹੀਦਾ।
ਨਹੀਂ ਹੋਣਾ ਚਾਹੀਦਾ।
ਨੈਵਰ। ਮੂੰਹਫੱਟ ਹੋਣਾ ਤਾਂ ਬਦਤਮੀਜ਼ ਹੋਣਾ ਮੇਰੀ ਨਜ਼ਰ 'ਚ, ਕਿ ਜੇ ਤੁਸੀਂ ਮੈਨੂੰ ਕੁਝ ਕਹੋ, ਮੈਂ ਤੁਹਾਨੂੰ ਕਹਾਂ ਵੀ ਮੈਂ ਨਹੀਂ ਸੁਣਦੀ ਕਿਸੇ ਦੀ, ਮੈਨੂੰ ਕਿਵੇਂ ਕਹਿਤਾ। ਤੁਸੀਂ ਮੇਰੇ ਵੈਲਵਿਸ਼ਰ ਵੀ ਹੋ ਸਕਦੇ ਹੋ ਜੇ ਮੈਨੂੰ ਕੋਈ ਗੱਲ ਸਮਝਾਈ ਹੈ ਤੁਸੀਂ, ਹਨਾ। ਤੁਸੀਂ ਬਦਤਮੀਜ਼ੀ ਨਾਲ ਆਨਸਰ ਕਰਨ ਨੂੰ ਨਹੀਂ ਸਮਝ ਸਕਦੇ ਕਿ ਮੈਂ ਬਹੁਤ ਘੈਂਟ ਆ, ਮੈਂ ਤਾਂ ਉੱਥੇ ਖੜੀ ਨੇ ਉਦੋਂ ਹੀ ਜਵਾਬ ਦੇਤਾ ਫਲਾਣੇ ਬੰਦੇ ਨੂੰ, ਉਹਨੇ ਮੈਨੂੰ ਐਂ ਕਿਹਾ। ਜਵਾਬ ਦੇਣ ਦੇ ਤਰੀਕੇ ਵੀ ਹੁੰਦੇ ਆ, ਲਹਿਜ਼ੇ ਵੀ ਹੁੰਦੇ ਆ, ਤੁਸੀਂ ਕਿਸ ਤਰੀਕੇ ਨਾਲ ਜਵਾਬ ਦੇਣਾ। ਕਈ ਵਾਰੀ ਸਾਹਮਣੇ ਵਾਲਾ ਬੰਦਾ ਠੀਕ ਹੈ ਤੁਹਾਨੂੰ ਕੁਝ ਕਹਿ ਦਿੰਦਾ, ਉਦੋਂ ਤੁਸੀਂ ਉਵੇਂ ਜਵਾਬ ਦੇ ਸਕਦੇ ਹੋ, ਕੋਈ ਪ੍ਰੋਬਲਮ ਨਹੀਂ। ਪਰ ਕਈ ਵਾਰੀ ਨਾ ਕੁੜੀਆਂ ਘੈਂਟ ਬਣਨ ਦੇ ਚੱਕਰ 'ਚ ਕਈ ਵਾਰੀ ਮੈਨਰਲੈਸ ਤੇ ਬਦਤਮੀਜ਼ ਹੋ ਜਾਂਦੀਆਂ ਨੇ।
ਇਹ ਫੈਮਿਨਿਜ਼ਮ ਜਿਹੜਾ ਹੈਗਾ, ਕਹਿੰਦੇ ਨੇ ਬਹੁਤ ਲੋਕ ਫੈਮਿਨਿਜ਼ਮ ਨੂੰ ਸਮਝ ਨਹੀਂ ਪਾਉਂਦੇ ਕਿ ਫੈਮਿਨਿਸਟ ਹੋਣਾ ਬਦਤਮੀਜ਼ ਹੋ ਕੇ ਜਾਂ ਇਸ ਤਰ੍ਹਾਂ ਨਾਲ ਹੋ ਕੇ ਸਾਹਮਣੇ ਆਉਣਾ ਨਹੀਂ ਹੁੰਦਾ। ਇੱਕ ਸਟਰੋਂਗ ਕੁੜੀ, ਕਹਿੰਦੇ ਨਾ ਬਹੁਤ ਸਾਰੇ ਅਸੀਂ ਕਿਰਦਾਰ ਵੀ ਦੇਖੇ ਨੇ, ਕਹਿੰਦੇ ਨੇ ਜਿਹੜੇ ਚੁੱਪ ਰਹਿ ਕੇ ਇਹੋ ਜਿਹਾ ਕੁਝ ਸਿਖਾ ਜਾਂਦੇ ਨੇ, ਔਰ ਸਾਡੀ ਜ਼ਿੰਦਗੀ 'ਚ ਵੀ ਕਈ ਮਹਿਲਾਵਾਂ ਹੁੰਦੀਆਂ
ਮੈਂ ਕਹਿੰਦੀ ਹਾਂ ਔਖਾ ਤਾਂ ਚੁੱਪ ਰਹਿਣਾ ਹੀ ਆ। ਮੈਂ ਨਹੀਂ ਕਹਿੰਦੀ ਤੁਸੀਂ ਚੁੱਪ ਰਹਿ ਕੇ ਕਿਸੇ ਦੇ ਛਿੱਤਰ ਖਾਓ ਜਾਂ, ਪਰ ਜੇ ਮੋਸਟਲੀ ਤੁਸੀਂ ਦੇਖਿਆ ਹੋਊ ਕੁੜੀਆਂ ਦੇ ਡਿਵੋਰਸ ਵੀ ਹੋ ਜਾਂਦੇ ਆ, ਹਨਾ, ਤੇ ਉਹ ਨਾ ਗੱਲ ਇਸ ਨੂੰ ਵਰਤਦੀਆਂ ਕਿ ਅਸੀਂ ਨਹੀਂ ਕਿਸੇ ਦੀ ਝੱਲਦੀਆਂ ਜਾਂ ਮੈਨੂੰ ਐਂ ਕਹਿੰਦਾ ਸੀ ਮਹੀਨੇ ਮਹੀਨੇ, ਦੋ ਦੋ ਮਹੀਨਿਆਂ, ਛੇ ਛੇ ਮਹੀਨੇ। ਤੁਸੀਂ ਉਹਨੇ 'ਚ ਕਿਵੇਂ ਸਮਝ ਲਓਗੇ ਕਿਸੇ ਨੂੰ? ਤੁਸੀਂ ਟਾਈਮ ਹੀ ਨਹੀਂ ਦਿੱਤਾ ਰਿਸ਼ਤੇ ਨੂੰ। ਟਾਈਮ ਤਾਂ ਦੇਣਾ ਚਾਹੀਦਾ ਨਾ। ਕੀ ਸਾਡੇ ਘਰ 'ਚ ਸਾਡੀ ਮੰਮੀ ਨਾਲ ਕਈ ਵਾਰੀ ਲੜਾਈ ਨਹੀਂ ਹੁੰਦੀ ਜਾਂ ਸਾਡੇ ਭਰਾ ਨਾਲ ਨਹੀਂ ਹੁੰਦੀ ਜਾਂ ਡੈਡੀ ਨਾਲ ਨਹੀਂ ਹੋ ਜਾਂਦਾ ਨਾ? ਜਦੋਂ ਅਸੀਂ ਉੱਥੇ ਵੀ ਸੁਣ ਲੈਂਦੇ ਆ ਤਾਂ ਥੋੜਾ ਟਾਈਮ ਤਾਂ ਦੇ ਦਿਓ। ਹੋ ਸਕਦਾ ਜੇ ਤੁਸੀਂ ਉਹ ਟਾਈਮ ਦਵੋ ਤਾਂ ਤੁਹਾਡੀ ਦੋਨਾਂ ਜਣਿਆਂ ਦੀ ਬਹੁਤ ਸੋਹਣੀ ਨਿਭੇ, ਪਰ ਸਮਝ ਲਓ, ਥੋੜਾ ਟਾਈਮ ਦੇ ਲਓ। ਝੁਕ ਜਾਣਾ ਕੋਈ ਮਾੜੀ ਗੱਲ ਨਹੀਂ ਹੁੰਦੀ, ਹਨਾ। ਕਿਸੇ ਵੇਲੇ ਤੁਸੀਂ ਟਰਾਈ ਤਾਂ ਕਰੋ।
ਕੁੜੀਆਂ ਦਾ ਸਟਰੋਂਗ ਹੋਣ ਦੀ ਤੁਸੀਂ ਗੱਲ ਕਹੀ ਹੈ ਨਾ, ਲੇਕਿਨ ਕਹਿੰਦੇ ਨੇ ਕਿ ਮੂੰਹਫੱਟ ਹੋਣਾ ਸਟਰੋਂਗ ਹੋਣ ਦੇ ਖਾਮਿਆਜ਼ੇ ਬਹੁਤ ਨੇ।
ਨਹੀਂ, ਮੂੰਹਫੱਟ ਨਹੀਂ ਹੋਣਾ ਚਾਹੀਦਾ।
ਨਹੀਂ ਹੋਣਾ ਚਾਹੀਦਾ।
ਨੈਵਰ। ਮੂੰਹਫੱਟ ਹੋਣਾ ਤਾਂ ਬਦਤਮੀਜ਼ ਹੋਣਾ ਮੇਰੀ ਨਜ਼ਰ 'ਚ, ਕਿ ਜੇ ਤੁਸੀਂ ਮੈਨੂੰ ਕੁਝ ਕਹੋ, ਮੈਂ ਤੁਹਾਨੂੰ ਕਹਾਂ ਵੀ ਮੈਂ ਨਹੀਂ ਸੁਣਦੀ ਕਿਸੇ ਦੀ, ਮੈਨੂੰ ਕਿਵੇਂ ਕਹਿਤਾ। ਤੁਸੀਂ ਮੇਰੇ ਵੈਲਵਿਸ਼ਰ ਵੀ ਹੋ ਸਕਦੇ ਹੋ ਜੇ ਮੈਨੂੰ ਕੋਈ ਗੱਲ ਸਮਝਾਈ ਹੈ ਤੁਸੀਂ, ਹਨਾ। ਤੁਸੀਂ ਬਦਤਮੀਜ਼ੀ ਨਾਲ ਆਨਸਰ ਕਰਨ ਨੂੰ ਨਹੀਂ ਸਮਝ ਸਕਦੇ ਕਿ ਮੈਂ ਬਹੁਤ ਘੈਂਟ ਆ, ਮੈਂ ਤਾਂ ਉੱਥੇ ਖੜੀ ਨੇ ਉਦੋਂ ਹੀ ਜਵਾਬ ਦੇਤਾ ਫਲਾਣੇ ਬੰਦੇ ਨੂੰ, ਉਹਨੇ ਮੈਨੂੰ ਐਂ ਕਿਹਾ। ਜਵਾਬ ਦੇਣ ਦੇ ਤਰੀਕੇ ਵੀ ਹੁੰਦੇ ਆ, ਲਹਿਜ਼ੇ ਵੀ ਹੁੰਦੇ ਆ, ਤੁਸੀਂ ਕਿਸ ਤਰੀਕੇ ਨਾਲ ਜਵਾਬ ਦੇਣਾ। ਕਈ ਵਾਰੀ ਸਾਹਮਣੇ ਵਾਲਾ ਬੰਦਾ ਠੀਕ ਹੈ ਤੁਹਾਨੂੰ ਕੁਝ ਕਹਿ ਦਿੰਦਾ, ਉਦੋਂ ਤੁਸੀਂ ਉਵੇਂ ਜਵਾਬ ਦੇ ਸਕਦੇ ਹੋ, ਕੋਈ ਪ੍ਰੋਬਲਮ ਨਹੀਂ। ਪਰ ਕਈ ਵਾਰੀ ਨਾ ਕੁੜੀਆਂ ਘੈਂਟ ਬਣਨ ਦੇ ਚੱਕਰ 'ਚ ਕਈ ਵਾਰੀ ਮੈਨਰਲੈਸ ਤੇ ਬਦਤਮੀਜ਼ ਹੋ ਜਾਂਦੀਆਂ ਨੇ।
ਇਹ ਫੈਮਿਨਿਜ਼ਮ ਜਿਹੜਾ ਹੈਗਾ, ਕਹਿੰਦੇ ਨੇ ਬਹੁਤ ਲੋਕ ਫੈਮਿਨਿਜ਼ਮ ਨੂੰ ਸਮਝ ਨਹੀਂ ਪਾਉਂਦੇ ਕਿ ਫੈਮਿਨਿਸਟ ਹੋਣਾ ਬਦਤਮੀਜ਼ ਹੋ ਕੇ ਜਾਂ ਇਸ ਤਰ੍ਹਾਂ ਨਾਲ ਹੋ ਕੇ ਸਾਹਮਣੇ ਆਉਣਾ ਨਹੀਂ ਹੁੰਦਾ। ਇੱਕ ਸਟਰੋਂਗ ਕੁੜੀ, ਕਹਿੰਦੇ ਨਾ, ਬਹੁਤ ਸਾਰੇ ਅਸੀਂ ਕਿਰਦਾਰ ਵੀ ਦੇਖੇ ਨੇ, ਕਹਿੰਦੇ ਨੇ ਜਿਹੜੇ ਚੁੱਪ ਰਹਿ ਕੇ ਇਹੋ ਜਿਹਾ ਕੁਝ ਸਿਖਾ ਜਾਂਦੇ ਨੇ। ਔਰ ਸਾਡੀ ਜ਼ਿੰਦਗੀ 'ਚ ਵੀ ਕਈ ਮਹਿਲਾਵਾਂ ਹੁੰਦੀਆਂ ਨੇ।
ਮੈਂ ਕਹਿੰਦੀ ਹਾਂ ਔਖਾ ਤਾਂ ਚੁੱਪ ਰਹਿਣਾ ਹੀ ਆ। ਮੈਂ ਨਹੀਂ ਕਹਿੰਦੀ ਤੁਸੀਂ ਚੁੱਪ ਰਹਿ ਕੇ ਕਿਸੇ ਦੇ ਛਿੱਤਰ ਖਾਓ ਜਾਂ, ਪਰ ਜੇ ਮੋਸਟਲੀ ਤੁਸੀਂ ਦੇਖਿਆ ਹੋਊ ਕੁੜੀਆਂ ਦੇ ਡਿਵੋਰਸ ਵੀ ਹੋ ਜਾਂਦੇ ਆ, ਹਨਾ, ਤੇ ਉਹ ਨਾ ਗੱਲ ਇਸ ਨੂੰ ਵਰਤਦੀਆਂ ਕਿ ਅਸੀਂ ਨਹੀਂ ਕਿਸੇ ਦੀ ਝੱਲਦੀਆਂ ਜਾਂ ਮੈਨੂੰ ਐਂ ਕਹਿੰਦਾ ਸੀ ਮਹੀਨੇ ਮਹੀਨੇ, ਦੋ ਦੋ ਮਹੀਨਿਆਂ, 6-6 ਮਹੀਨੇ। ਤੁਸੀਂ ਓਨੇ 'ਚ ਕਿਵੇਂ ਸਮਝ ਲਓਗੇ ਕਿਸੇ ਨੂੰ? ਤੁਸੀਂ ਟਾਈਮ ਹੀ ਨਹੀਂ ਦਿੱਤਾ ਰਿਸ਼ਤੇ ਨੂੰ। ਟਾਈਮ ਤਾਂ ਦੇਣਾ ਚਾਹੀਦਾ ਨਾ। ਕੀ ਸਾਡੇ ਘਰ 'ਚ ਸਾਡੀ ਮੰਮੀ ਨਾਲ ਕਈ ਵਾਰੀ ਲੜਾਈ ਨਹੀਂ ਹੁੰਦੀ ਜਾਂ ਸਾਡੇ ਭਰਾ ਨਾਲ ਨਹੀਂ ਹੁੰਦੀ ਜਾਂ ਡੈਡੀ ਨਾਲ ਨਹੀਂ ਹੋ ਜਾਂਦਾ ਨਾ? ਜਦੋਂ ਅਸੀਂ ਉੱਥੇ ਵੀ ਸੁਣ ਲੈਂਦੇ ਆ ਤਾਂ ਥੋੜਾ ਟਾਈਮ ਤਾਂ ਦੇ ਦਿਓ। ਹੋ ਸਕਦਾ ਜੇ ਤੁਸੀਂ ਉਹ ਟਾਈਮ ਦਵੋ ਤਾਂ ਤੁਹਾਡੀ ਦੋਨਾਂ ਜਣਿਆਂ ਦੀ ਬਹੁਤ ਸੋਹਣੀ ਨਿਭੇ। ਪਰ ਸਮਝ ਲਓ, ਥੋੜਾ ਟਾਈਮ ਦੇ ਲਓ। ਝੁਕ ਜਾਣਾ ਕੋਈ ਮਾੜੀ ਗੱਲ ਨਹੀਂ ਹੁੰਦੀ, ਹਨਾ? ਕਿਸੇ ਵੇਲੇ ਤੁਸੀਂ ਟਰਾਈ ਤਾਂ ਕਰੋ।